ਪੜ੍ਹਾਂ? ਸਤਿ ਸ਼੍ਰੀ ਅਕਾਲ, ਮੇਰਾ ਨਾਮ ਕਿਰਨਦੀਪ ਹੈ। ਮੈਂ ਪੰਜਾਬ ਰਾਈਡਰਸ ਗਰੁੱਪ ਦੀ ਮੈਂਬਰ ਹਾਂ। ਮੈਂ ਪਲਾਨ ਕੀਤੀ ਸੀ ਇੱਕ ਸੋਲੋ ਰਾਈਡ, ਜੋ ਕਿ ਤੇਈ ਨਵੰਬਰ ਨੂੰ ਸਟਾਰਟ ਹੋਈ ਸੀ ਤੇ ਅੱਜ ਐਂਡ ਹੋ ਰਹੀ ਹੈ ਜਲੰਧਰ ਦੇ ਵਿੱਚ। ਤੇ ਮੈਂ ਇਹ ਮੈਸੇਜ ਲੈ ਕੇ ਚੱਲੀ ਸੀਗੀ ਕਿ ਸਾਡੇ ਜੋ ਵੀ ਯੂਥ ਹੈਗਾ ਆ, ਉਹਨੂੰ ਡਰੱਗ ਅਵੇਅਰਨੈਸ ਦਾ ਹੋਕਾ ਦਿੱਤਾ ਜਾਵੇ, ਕਿਉਂਕਿ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਡਰੱਗਸ ਸਾਡੀ ਸੁਸਾਇਟੀ ਨੂੰ ਕਿੱਦਾਂ ਉਜਾੜ ਰਹੇ ਆ, ਸਾਡੇ ਨੌਜਵਾਨਾਂ ਨੂੰ ਕਿੱਦਾਂ ਬਿਲਕੁਲ ਉਹਨਾਂ ਦਾ ਭਵਿੱਖ ਬਰਬਾਦ ਕਰ ਰਹੇ ਆ। ਮੈਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਕਿ ਮੈਂ ਕਿੱਦਾਂ ਆਪਣੀ ਅਵੇਅਰਨੈਸ, ਡਰੱਗ ਅਵੇਅਰਨੈਸ ਪਹੁੰਚਾ ਸਕਦੀ ਹਾਂ ਬੱਚਿਆਂ ਤੱਕ, ਯੂਥ ਤੱਕ ਜਾਂ ਜਿਹੜੇ ਨਸ਼ਾ ਕਰ ਰਹੇ ਆ ਉਹਨਾਂ ਤੱਕ। ਤੇ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ ਜੀ। ਅੱਜ ਅ, ਪੰਜਾਬ ਰਾਈਡਰਸ ਗਰੁੱਪ ਦੇ ਮੈਂਬਰ ਸਾਹਿਬਾਨ, ਜੋ ਕਿ ਬੜਾ ਹੀ ਵਧੀਆ ਉਪਰਾਲਾ ਕਿ ਇਹਨਾਂ ਨੇ ਉਲੀਕਿਆ, ਖਾਸ ਕਰਕੇ ਜਿਹੜੀਆਂ ਮੇਰੀਆਂ ਭੈਣਾਂ ਨੇ ਇਹਨਾਂ ਨੇ, ਕਿਉਂਕਿ ਪੰਜਾਬ ਦੇ ਹਰ ਸ਼ਹਿਰ ਦੇ ਵਿੱਚ ਇੱਕ ਜਾਗਰਤੀ ਜਾਗਰਤੀ ਫੈਲਾਉਣ ਦੇ ਲਈ, ਕਿਉਂਕਿ ਨਸ਼ੇ ਨੂੰ ਤਿਆਗਣ ਲਈ, ਕਿਉਂਕਿ ਜਿਹੜਾ ਸਾਡਾ ਯੂਥ ਹੈ ਉਹਨੂੰ ਨਸ਼ੇ ਤੋਂ ਦੂਰ ਰੱਖਣ ਲਈ ਇੱਕ ਇੱਕ ਮੈਸੇਜ ਦੇਣ ਦਾ ਇਹਨਾਂ ਨੇ ਕੋਸ਼ਿਸ਼ ਕੀਤੀ ਹੈ। ਅ, ਇਹ ਹਰ ਸ਼ਹਿਰ ਦੇ ਵਿੱਚ ਵਿਜ਼ਿਟ ਕਰ ਰਹੇ ਨੇ ਖੁਦ ਬਾਈਕਸ ਦੇ ਨਾਲ, ਔਰ ਮੈਂ ਆਪਣੇ ਵੱਲੋਂ, ਮਾਨਯੋਗ ਐਮਐਲਏ ਮਦਨ ਲਾਲ ਬੱਗਾ ਜੀ ਵੱਲੋਂ ਇਹਨਾਂ ਦੀ ਸਾਰੀ ਟੀਮ ਨੂੰ ਜਿੱਥੇ ਵਧਾਈ ਦੇਣਾ ਔਰ ਇਲਾਕਾ ਨਿਵਾਸੀਆਂ ਵੱਲੋਂ ਹਲਕਾ ਉੱਤਰੀ ਦੇ ਵਿੱਚ ਆਉਣ ਤੇ ਇਹਨਾਂ ਦਾ ਸਵਾਗਤ ਕਰਦਾ, ਔਰ ਸਾਰੇ ਯੂਥ ਨੂੰ ਵੀ ਇਹੀ ਅ, ਅਪੀਲ ਕਰਾਂਗਾ ਕਿ ਵੱਧ ਤੋਂ ਵੱਧ ਅਸੀਂ ਇਹਨਾਂ ਨੂੰ ਐਪਰੀਸ਼ੀਏਟ ਕਰੀਏ, ਕਿਉਂਕਿ ਪਬਲਿਕਲੀ ਇੱਕ ਅੱਛਾ ਮੈਸੇਜ ਜੋ ਇਹ ਦੇ ਰਹੇ ਨੇ, ਅਸੀਂ ਕਿਤੇ ਨਾ ਕਿਤੇ ਇਹਨਾਂ ਨੂੰ ਸਪੋਰਟ ਕਰੀਏ। ਔਰ ਅ, ਮੈਂ ਅਪੀਲ ਕਰੂੰਗਾ ਕਿ ਅਸੀਂ ਵੀ ਵੱਧ ਤੋਂ ਵੱਧ ਅੱਗੇ ਆ ਕੇ, ਅ, ਖਾਸ ਕਰਕੇ ਸਾਡੀ ਅ, ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਸਾਹਿਬ ਦਾ ਵੀ ਉਦੇਸ਼ ਹੈ, ਕਿਉਂਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ, ਜਿਹਦੇ ਵਿੱਚ ਸਾਡੀ ਸਰਕਾਰ ਬੜੇ ਵੱਡੇ ਕਦਮ ਚੱਕ ਰਹੀ ਹੈ। ਔਰ ਆਉਣ ਵਾਲੇ ਸਮੇਂ 'ਚ ਵੀ ਅਸੀਂ ਇਹਨਾਂ ਨੂੰ ਆਸ਼ਵਾਸਨ ਦਿੰਦੇ ਹਾਂ, ਇਹਨਾਂ ਦੇ ਸਾਰੇ ਗਰੁੱਪ ਨੂੰ, ਇਹਨਾਂ ਦੀ ਐਨਜੀਓਜ਼ ਨੂੰ, ਜਿੱਥੇ ਸਾਡੀ ਡਿਊਟੀ ਸਮਝਣਗੇ, ਬਿਲਕੁਲ ਅਸੀਂ ਇਹਨਾਂ ਦੇ ਨਾਲ ਸਾਰੀ ਟੀਮ ਦੇ ਮੈਂਬਰ ਬਣ ਕੇ ਖੜਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।